Nabha ਦਾ ਅਕਾਲਗੜ੍ਹ ਗੁਰਦੁਆਰਾ, ਇੱਥੋਂ ਹੀ ਜੈਤੋ ਦੇ ਮੋਰਚੇ ਦਾ ਆਰੰਭ ਹੋਇਆ। ਜੈਤੋ ਮੋਰਚੇ ਦਾ ਆਰੰਭ ਅੱਠ ਜੂਨ ਉੱਨੀ ਸੌ ਤੇਈ ਨੂੰ ਉਸ ਵੇਲੇ ਹੋਇਆ ਜਦੋਂ ਅੰਗਰੇਜ਼ੀ ਹਕੂਮਤ ਨੇ ਸ਼੍ਰੀ ਰਿਪੁਦਮਨ ਸਿੰਘ ਨੂੰ Nabha ਦੀ ਗੱਦੀ ਤੋਂ ਲਾਹ ਕੇ ਸਿਆਸਤ ਵਿੱਚੋਂ ਕੱਢ ਦਿੱਤਾ। ਇਸ ਘਟਨਾ ਵਿਰੁੱਧ ਸਾਰੇ ਸਿੱਖ ਜਗਤ ਦੇ ਵਿੱਚ ਰੋਸ ਦੀ ਲਹਿਰ ਫੈਲ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੰਗਰੇਜ਼ੀ ਹਕੂਮਤ ਦੀ ਇਸ ਕਾਰਵਾਈ ਦਾ ਵਿਰੋਧ ਕਰਨ ਲਈ ਪੰਜ ਅਗਸਤ ਉੱਨੀ ਸੌ ਤੇਈ ਨੂੰ ਅੰਮ੍ਰਿਤਸਰ ਦੇ ਵਿੱਚ ਬੈਠਕ ਹੋਈ, ਜਿਸ ਵਿੱਚ ਮਹਾਰਾਜਾ ਪ੍ਰਤੀ ਹਮਦਰਦੀ ਦਾ ਮਤਾ ਪਾਸ ਕੀਤਾ ਗਿਆ। ਨੌਂ ਸਤੰਬਰ ਨੂੰ ਮਹਾਰਾਜਾ ਦੇ ਹੱਕ ਵਿੱਚ Nabha ਦਿਵਸ ਮਨਾਉਣ ਦਾ ਐਲਾਨ ਕਰ ਦਿੱਤਾ ਗਿਆ। ਸਿੱਖਾਂ ਵੱਲੋਂ ਨੌਂ ਸਤੰਬਰ ਨੂੰ ਪੰਜਾਬ ਭਰ ਦੇ ਵਿੱਚ ਧਰਨੇ ਅਤੇ ਮੁਜ਼ਾਹਰੇ ਕੀਤੇ ਗਏ। ਇਸ ਮੋਰਚੇ ਨੇ ਭਾਰਤ ਦੀ ਆਜ਼ਾਦੀ ਦੀ ਲਹਿਰ ਦਾ ਮੁੱਢ ਬੰਨ੍ਹ ਦਿੱਤਾ ਸੀ। ਇਸ ਮੋਰਚੇ ਦੇ ਵਿੱਚ ਅਨੇਕਾਂ ਹੀ ਪਰਿਵਾਰਾਂ ਨੇ ਸ਼ਹੀਦੀਆਂ ਪਾਈਆਂ। ਸਭ ਤੋਂ ਵੱਧ ਸ਼ਹੀਦੀਆਂ ਪੰਜਾਬ ਦੇ ਪਿੰਡ ਲੋਹਟਬੱਦੀ ਨੇ ਦਿੱਤੀਆਂ। ਅੱਜ ਲੋਹਟਬੱਦੀ ਨਗਰ ਵੱਲੋਂ nabha riyasat ਹੀਰਾ ਮਹਿਲ ਵਿਖੇ ਮਹਾਰਾਜਾ ਹੀਰਾ ਸਿੰਘ ਦੇ ਵੰਸ਼ਜ ਮਹਾਰਾਣੀ ਉਮਾ ਸਿੰਘ ਅਤੇ ਰਾਣੀ ਪ੍ਰੀਤੀ ਸਿੰਘ ਅਤੇ ਅਭਿਉਦੇ ਪ੍ਰਤਾਪ ਸਿੰਘ ਦਾ ਸਨਮਾਨ ਕੀਤਾ ਗਿਆ। ਇਸ ਮੌਕੇ ਉੱਤੇ ਪਰਿਵਾਰ ਵੱਲੋਂ ਇਹਨਾਂ ਸਾਰਿਆਂ ਦਾ ਧੰਨਵਾਦ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। मैं अपने आप को वैसे बहुत भाग्यशाली समझती हूँ कि वापस उन परिवारों से जुड़ने का मौका मिला कि जिनके पूर्वजों ने हमारे पूर्वजों के लिए तब बड़े बलिदान दिए थे। ये लोहटबद्दी पिंड है जिसके पूरे पिंड को ही जिलावतन कर दिया था अंग्रेज़ों ने। अब जब मुझे इनके बारे में पता पड़ा, मैं समझती थी जिला वतन मतलब एक जगह से उन्हें दूसरी जगह शिफ्ट कर दिया, पर जब मुझे डिटेल में पता पड़ा तो ये था कि जिला वतन में उन लोगों के, जिन लोगों को जिला वतन किया था, उनके सामने पूरे पिंड उनके सामने उनके घर, उनके डंगर, उनके पूरे घर का सामान सब एक एक चीज़ नीलाम कर दी थी। उन्होंने खाली हाथ वहाँ से भेजा था। तो आज एक बहुत बड़ी बात है, आप किसी के लिए, अपने राजा के लिए इतनी बड़ी कुर्बानी दे सकें। और मुझे नहीं लगता, मतलब आज जैसे मेरा घर है, मैं एक एक चीज़ अपनी जोड़ती हूँ, उसको मेरे सामने नीलाम करा जाएगा तो कैसे लगता है। तो उस टाइम क्या जज्बा रहा होगा लोगों को कि अपने सामने अपनी ज़मीन जायदाद सब नीलाम हो गया, लेकिन वो झुके नहीं। तो आज इन सबके दर्शन करके ये लगता है कि शायद इनके पूर्वजों के भी दर्शन हो गए। और जब इन्हें मैंने यहाँ बुलाया था सम्मान करने के लिए, उसके बाद आज ये पूरा पिंड वापस इकट्ठा होके आया है उस बात का thank you बोलने के लिए। तो मुझे बहुत खुशी है कि जो मेरा मोटिव था उस टाइम सबको बुला के उस परिवार को सम्मान करने का, वो मैं सम्मान दे पाई। तो मुझे बहुत बहुत धन्यवाद इन सबका कि आज दोबारा यहाँ पर आके मिले और बहुत अच्छा लगा।
नहीं, मैं उनको बहुत धन्यवाद कहती हूँ अपनी तरफ से। पहली बार जब आए थे मैं उनसे मिल नहीं पाई क्योंकि मेरे पति बीमार थे उस टाइम, मैं यहाँ नहीं थी, पर अभी बहुत अच्छा लग रहा है मैं उनसे मिल पा रही हूँ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਮ ਤੇ ਜਿੱਦਾਂ ਤੁਸੀਂ ਵੇਖ ਰਹੇ ਹੋ ਇੱਧਰ ਅ, ਜੈਤੋ ਮੋਰਚੇ ਲਈ ਸਾਡੇ ਫੈਮਿਲੀ ਦੇ ਲਈ ਲੱਗਿਆ ਸੀ ਜੈਤੋ ਮੋਰਚਾ maharaja ripudaman singh ਜੀ ਲਈ। ਉਸ ਮੋਰਚੇ 'ਚ ਜਿਹੜੇ ਸ਼ਹੀਦਾਂ ਸੀਗੇ, ਉਹਨਾਂ ਦੇ ਪਰਿਵਾਰ ਅੱਜ ਹੀਰਾ ਮਹਿਲ ਆਏ ਨੇ ਤੇ ਬਹੁਤ ਖੁਸ਼ੀ ਹੋ ਰਹੀ ਹੈ ਕਿ ਆਪਾਂ ਅ, ਉਹਨਾਂ ਨੂੰ ਹੀਰਾ ਮਹਿਲ ਬੁਲਾ ਸਕੇ ਤੇ ਆਪਾਂ ਉਹਨਾਂ ਤੋਂ ਮਿਲ ਸਕੇ।
ਤੋ ਅੰਗਰੇਜ਼ ਹਕੂਮਤ ਨੇ ਸੱਤ ਜੁਲਾਈ ਉੱਨੀ ਸੌ ਤੇਈ ਨੂੰ ਇਹ ਹੁਕਮ ਜਾਰੀ ਕੀਤਾ ਮਹਾਰਾਜਾ ਸਾਹਿਬ ਜੀ ਨੂੰ ਗੁਰ ਗੁਰਗੱਦੀ, ਜਿਹੜੀ ਇਹ ਗੱਦੀ ਸੀ ਮਹਾਰਾਜਾ Nabha ਰਿਆਸਤ ਦੀ, ਉਹ ਤੋਂ ਲਾਹੁਣ ਦਾ। ਔਰ ਇੱਕੇ ਦਿਨ ਵਿੱਚ ਹੀ ਇਹ ਫੈਸਲਾ ਲੈ ਕੇ ਤਿੰਨ ਲੱਖ ਜੋ ਭੱਤਾ ਸੀਗਾ, ਗੁਜ਼ਾਰਾ ਭੱਤਾ ਦੇ ਕੇ ਨੌ ਜੁਲਾਈ ਨੂੰ ਦੇਹਰਾਦੂਨ ਭੇਜ ਦਿੱਤਾ ਗਿਆ ਸੀ। ਸੋ ਇਹਨਾਂ ਦੀਆਂ ਜਿਹੜੀਆਂ ਕੁਰਬਾਨੀਆਂ ਨੇ ਇਸ ਖਾਨ ਦੀਆਂ, ਖਾਨਦਾਨ ਦੀਆਂ, ਅਸੀਂ ਕਦੇ ਵੀ ਭੁਲਾ ਨਹੀਂ ਸਕਦੀ ਸਿੱਖ ਕੌਮ, ਕਦੇ ਵੀ ਦੇਣ ਨਹੀਂ ਦੇ ਸਕਦੇ।
ਅੱਜ ਕਿੰਨੇ ਕਿੰਨੇ ਪਰਿਵਾਰ ਆਏ ਨੇ ਜੀ ਅੱਜ?
ਹਾਂਜੀ, ਅੱਜ ਨਗਰ ਲੋਹਟਬੱਦੀ ਦੇ ਵਿੱਚੋਂ ਜਿੱਥੇ ਮਹਾਰਾਜਾ ਸਾਹਿਬ ਦਾ, ਮਹਾਰਾਜਾ ਹੀਰਾ ਸਿੰਘ ਜੀ ਦਾ ਐਡਾ ਵੱਡਾ ਪਿਆਰ ਉਸ ਨਗਰ ਦੇ ਨਾਲ, ਕਿਉਂਕਿ ਸਾਡੇ ਇਲਾਕੇ ਦੇ ਵਿੱਚੋਂ ਤਕਰੀਬਨ ਪੰਦਰਾਂ ਜਲਾ ਵਤਨ ਹੋਏ, ਉਹਨਾਂ ਵਿੱਚੋਂ ਗਿਆਰਾਂ ਇਸ ਨਗਰ ਦੇ ਜਲਾ ਵਤਨ ਸਨ।
ਅੱਜ ਕਿੰਨੇ ਪਰਿਵਾਰ?
ਸ਼੍ਰੀਮਾਨ ਸੰਤ ਬਾਬਾ ਸੁੰਦਰ ਸਿੰਘ ਜੀ, ਸੰਤ ਸਿਪਾਹੀ ਮਹਾਂਪੁਰਖ, ਮਹਾਨ ਜਪ ਤਪ ਦੇ ਮਾਲਕ ਮਹਾਂਪੁਰਖ, ਜਿਹੜੇ ਇਸ ਖਾਨ ਦੇ ਨਾਲ ਖਾਨਦਾਨ ਨਾਲ ਬੜਾ ਪਿਆਰ ਸੀ ਉਸ ਨਗਰ ਦਾ, ਸੰਤ ਬਾਬਾ ਧਿਆਨ ਸਿੰਘ ਜੀ ਦੀ ਕਮਾਈ, ਮਹਾਂਪੁਰਖਾਂ ਦੀ ਕਮਾਈ ਦੇ ਸਦਕਾ ਉਸ ਨਗਰ ਦੇ ਵਿੱਚ ਗੁਰਸਿੱਖੀ ਨਾਲ, ਮਹਾਰਾਜਾ ਸਾਹਿਬ ਨਾਲ ਇਹ ਪਿਆਰ ਸੀ। ਇਸ ਕਰਕੇ ਅੱਜ ਬਹੁਤ ਨਗਰ ਦੇ ਵਿੱਚੋਂ ਜਿਤਨੇ ਵੀ ਇਹ ਸਾਰੇ ਨਗਰ ਲੋਹਟਬੱਦੀ ਵਿੱਚੋਂ ਪਰਿਵਾਰ ਆਏ ਹਨ।
ਪਿੰਡ ਆ, ਇਹ Nabha ਰਿਆਸਤ ਦਾ ਇੱਕ ਪਰਗਨਾ ਸੀ। ਜਿਹੜੀ ਇਹਦੀ ਫੁੱਲ ਰਿਆਸਤ ਸੀ ਉਹ ਫੂਲ ਸੀ ਅਤੇ ਮਹਾਰਾਜਾ ਹੀਰਾ ਸਿੰਘ ਜੀ ਨਾਲ ਸਾਡੇ ਪਿੰਡ ਦਾ ਬਹੁਤ ਜ਼ਿਆਦਾ ਲਗਾਅ ਲਗਾਅ ਸੀ। ਮਹਾਰਾਜਾ ਹੀਰਾ ਸਿੰਘ ਜੀ ਨੇ ਤਕਰੀਬਨ ਸਾਡੇ ਪਿੰਡ ਦੇ ਵਿੱਚ ਵੀਹ ਖੂਹ ਲਗਵਾਏ ਆਪਦੇ ਕੋਲੋਂ ਸਹਾਇਤਾ ਦੇ ਕੇ। ਅਤੇ ਉਸ ਤੋਂ ਬਾਅਦ ਜਦੋਂ ਵੀ ਜ ਜਦੋਂ ਜੈਤੋ ਦਾ ਮੋਰਚਾ ਲੱਗਿਆ ਤਾਂ ਸਾਡੇ ਪਿੰਡ ਦੇ ਵਿੱਚੋਂ ਤਕਰੀਬਨ ਸਤਾਰਾਂ ਜਿਹੜੇ ਸਿੰਘ ਸੀਗੇ ਉਹ ਗ੍ਰਿਫਤਾਰ ਹੋਏ। ਇੱਕ ਸਿੰਘ ਸ਼ਹੀਦ ਹੋਇਆ ਮਹਾਂ ਸਿੰਘ ਜੇਲ੍ਹ ਦੇ ਵਿੱਚ। ਅਤੇ ਉਸ ਤੋਂ ਬਾਅਦ ਜਦੋਂ ਵੀ maharaja ripudaman singh ਜੀ ਨਾਲ ਖਾਸ ਪਿਆਰ ਕਰਕੇ ਆਮ ਆਉਣਾ ਜਾਣਾ ਸੀਗਾ ਅਤੇ ਹੀਰਾ ਸਿੰਘ ਜੀ ਦਾ ਵੀ ਬਹੁਤ ਆਉਣਾ ਜਾਣਾ ਸੀ। ਸਾਡੇ ਜਿਹੜੀ ਇਹ ਰਿਆਸਤ ਸੀਗੀ, ਇਹਨੂੰ ਇੱਕ ਅਹਿਮ ਰਿਆਸਤ ਮੰਨਿਆ ਜਾਂਦਾ ਸੀਗਾ, Nabha ਰਿਆਸਤ, Nabha ਰਿਆਸਤ ਦੀ ਰਿਆਸਤ ਦੀ। ਅਤੇ ਇਸ ਤਰ੍ਹਾਂ ਸਾਡੇ ਨਗਰ ਨਾਲ ਮਹਾਰਾਜ ਦਾ ਪਿਆਰ ਹੋਣ ਕਰਕੇ ਅਤੇ ਅਸੀਂ ਵੀ ਇਸ ਜਿਹੜੇ ਸਾਡੇ ਜਿਹੜੇ ਪੁਰਖਿਆਂ ਦਾ ਇਹ ਸੰਬੰਧ ਸੀਗਾ ਰਿਆਸਤ ਨਾਲ, ਉਹਨੂੰ ਹੋਰ ਪੱਕਾ ਕਰਨ ਦੇ ਲਈ ਅਤੇ ਮਹਾਰਾਣੀ ਸਾਹਿਬ ਨੂੰ ਬੇਨਤੀ ਕੀਤੀ, ਇਹ ਸਾਡੇ ਨਗਰ ਗਏ। ਅਤੇ ਹੁਣ ਅਸੀਂ ਸਮੂਹ ਨਗਰ ਨਿਵਾਸੀ ਆਪਣੇ ਜਿਹੜੇ ਕੰਵਰ ਕੰਵਰ ਜੀ ਨੇ ਅਤੇ ਮਹਾਰਾਣੀ ਸਾਹਿਬਾ ਦਾ ਮਾਣ ਸਨਮਾਨ ਕਰਨ ਦੇ ਲਈ ਇੱਥੇ ਪਹੁੰਚੇ ਹਾਂ।
ਜਦ ਅਸੀਂ ਹਿਸਟਰੀ ਪੜ੍ਹਦੇ ਹਾਂ, ਸਾਡਾ ਬਹੁਤ ਸਿਰ ਉੱਚਾ ਹੋ ਜਾਂਦਾ।
ਮਹਾਰਾਜ ਸਾਹਿਬ ਦਾ ਇਤਨਾ ਪਿਆਰ ਸੀ ਸਾਡੇ ਪਿੰਡ ਨਾਲ ਤੇ ਜਾਨ ਵਾਰਨ ਨੂੰ ਤਿਆਰ ਸੀ। ਸਾਡੇ ਬਜ਼ੁਰਗ ਦੱਸਦੇ ਹੁੰਦੇ ਵੀ ਸਾਨੂੰ ਜਦ ਵੀ ਆਉਣਾ ਮਹਾਰਾਜ ਸਾਹਿਬ ਨੇ ਕਿਸੇ ਗੱਲ ਵੱਲੋਂ ਕਦੇ ਵੀ ਕੋਈ ਜਵਾਬ ਨਹੀਂ। ਨਹਿਰ ਦਾ ਪਾਣੀ ਸਾਨੂੰ ਵੱਧ ਦਿੱਤਾ ਹੋਇਆ ਸੀ ਤੇ ਖੂਹ ਲੱਗੇ ਰਿਆਸਤ ਦੇ ਵਿੱਚ ਪੰਤਾਲੀ, ਜਿਹਦੇ 'ਚ ਵੀਹ ਸਾਡੇ ਲੱਗੇ। ਇਹ ਪ੍ਰਾਪਤੀਆਂ ਨੇ ਜੀ। ਇਕੱਲੇ ਪਿੰਡ ਨੂੰ ਵੀਹ ਮਿਲੇ, ਬਾਕੀਆਂ ਨੂੰ ਕਿਸੇ ਚਾਰ, ਕਿਸੇ ਦੋ। ਉਦੋਂ ਖੂਹ ਬਹੁਤ ਵੱਡੀ ਗੱਲ ਹੁੰਦੀ ਸੀ ਉਸ ਸਮੇਂ ਦੇ ਵਿੱਚ। ਜਦ ਹਿਸਟਰੀ ਪੜ੍ਹਦੇ ਹਾਂ ਅਸੀਂ ਇਹਨਾਂ ਬਜ਼ੁਰਗਾਂ ਦੀ, ਮਹਾਰਾਜਿਆਂ ਦੀ, ਤੇ ਸਿਰ ਉੱਚਾ ਹੁੰਦਾ ਜੀ। ਅਸੀਂ ਬਹੁਤ ਖੁਸ਼ ਹਾਂ ਇਸ ਗੱਲ ਦੇ ਵਿੱਚ। ਅੱਜ ਅਸੀਂ ਖੁਸ਼ੀ ਪ੍ਰਾਪਤ ਕਰਨ ਆਏ ਹਾਂ, ਕੰਵਰ ਨੂੰ ਸਨਮਾਨਿਤ ਕਰਨਾ ਸੀ। ਸਾਡੇ ਮਨ ਦੇ ਵਿੱਚ ਇਹ ਸੀਗਾ ਵੀ ਸ੍ਰੀ ਸਾਹਿਬ ਨਾਲ ਸਨਮਾਨਿਤ ਕੀਤਾ ਜਾਵੇ ਸਾਰੇ ਨਗਰ ਵੱਲੋਂ।
ਤੁਹਾਡੇ ਬਜ਼ੁਰਗਾਂ ਦਾ ਕੀ ਯੋਗਦਾਨ ਰਿਹਾ?
ਹਾਂਜੀ,
ਤੁਹਾਡੇ ਬਜ਼ੁਰਗਾਂ ਦਾ ਕੀ ਯੋਗਦਾਨ ਰਿਹਾ ਇਸ ਮੋਰਚੇ 'ਚ, ਜੈਤੋ ਦੇ ਮੋਰਚੇ 'ਚ?
ਸਾਡੇ ਬਜ਼ੁਰਗਾਂ ਦਾ ਕੋਈ ਨਹੀਂ ਸੀਗਾ ਜੀ, ਸਾਡੇ ਸਾਰੇ ਪਿੰਡ ਦਾ ਹੀ ਸੀਗਾ ਜੀ, ਕਿਉਂਕਿ ਪਿੰਡ ਸਾਰੇ ਹੀ ਸਾਡੇ ਇੱਕ ਪਾਸੇ ਸੀ। ਦੇਖੋ, ਮੋਰਚਾ ਤਾਂ ਲੱਗਿਆ ਹੋਇਆ ਸੀ, ਲੇਕਿਨ ਮੋਰਚੇ ਦੇ ਵਿੱਚ ਸਾਡੇ ਪਿੰਡ ਨੂੰ ਕੀ ਗਿਣਿਆ ਜਾਂਦਾ ਸੀਗਾ ਵੀ ਲੋਹਟਬੱਦੀ ਦਾ ਕੋਈ ਬੰਦਾ ਮਾਫੀ ਮੰਗੇ। ਤਾਂ ਗਿਆਰ੍ਹਵਾਂ ਜੱਥਾ ਗਿਆ ਜੀ, ਉਹਦੇ ਵਿੱਚ ਸਾਡੇ ਤਿੰਨ ਜਾਂ ਚਾਰ ਸਿੰਘ ਸੀ। ਜਦ ਪਤਾ ਲੱਗਿਆ ਪੁਲਿਸ ਨੂੰ ਵੀ ਲੋਹਟਬੱਦੀ ਦੇ ਚਾਰ ਬੰਦੇ ਇਹਦੇ ਵਿੱਚ ਗਿਆਰ੍ਹਵੇਂ ਜੱਥੇ 'ਚ, ਤਾਂ ਉੱਥੋਂ ਜਾ ਕੇ ਲਹਿਦਾ ਕਰ ਲਿਓ ਤੇ ਉਹਨਾਂ ਤੇ ਕੁੱਟਮਾਰ ਹੋਣ ਲੱਗੀ। ਤੇ ਕੀ ਕਹਿੰਦੇ ਸੀ ਵੀ ਤੁਸੀਂ ਮਾਫੀ ਮੰਗੋ। ਉਹ ਕਹਿੰਦੇ ਵੀ ਮਾਫੀ ਨਹੀਂ ਮੰਗਣੀ ਕਿਸੇ ਕੀਮਤ ਤੇ ਅਸੀਂ। ਭਾਵ ਕੀ ਸੀ, ਸਾਡੇ ਪਿੰਡ ਤੇ ਖਾਸ ਕਰਕੇ ਨਿਗਾਹ ਰੱਖੀ ਜਾਂਦੀ ਸੀਗੀ ਲੋਹਟਬੱਦੀ ਤੇ। ਤੇ ਸਾਡੇ ਲੋਕਾਂ ਨੂੰ ਇੰਨਾ ਸੀਗਾ ਵੀ ਮਹਾਰਾਜ ਦੇ ਪਿੱਛੇ ਅਸੀਂ ਕੁਛ ਵੀ ਕਰ ਸਕਦੇ ਹਾਂ ਜੀ, ਸਾਨੂੰ ਮਰ ਮਿਟਣ ਸਾਈ ਗਏ ਆ। ਹੁਣ ਅੱਜ ਵੀ ਅਸੀਂ ਪਿਆਰ ਕਰਦੇ ਹਾਂ ਜੀ, ਕਿਉਂਕਿ ਬਜ਼ੁਰਗਾਂ ਨੇ ਜੋ ਕੁਝ ਦੱਸਿਆ ਸਾਨੂੰ, ਅਸੀਂ ਉਹ ਸੁਣ ਕੇ ਬਹੁਤ ਖੁਸ਼ ਹੁੰਦੇ ਹਾਂ ਵੀ ਸਾਨੂੰ ਆਹ ਵੀ ਦਿੱਤਾ ਮਹਾਰਾਜ ਨੇ, ਆਹ ਵੀ ਦਿੱਤਾ ਮਹਾਰਾਜ ਨੇ। ਇਹਨਾਂ ਗੱਲਾਂ ਨੂੰ ਦੇਖ ਕੇ ਅੱਜ ਅਸੀਂ ਫਿਰ ਸਨਮਾਨਿਤ ਕਰਨ ਆਏ ਹਾਂ ਕੰਵਰ ਜੀ।
ਧੰਨਵਾਦ।
ਤੁਸੀਂ ਪੁਰਾਣੇ ਪੁਰਾਤਨ ਮਹਿਲ ਵਿੱਚ ਪਹੁੰਚੇ ਹੋਗੇ, ਕਿਸ ਤਰ੍ਹਾਂ ਦੇਖ ਰਹੇ ਹੋ?
ਹਾਂਜੀ, ਬਹੁਤ ਵਧੀਆ ਦੇਖ ਰਹੇ ਹਾਂ ਜੀ, ਕਿਉਂਕਿ ਇਹ ਚੀਜ਼ਾਂ ਨੇ ਜਿਹੜੀਆਂ ਬਣੀਆਂ ਹੋਈਆਂ, ਇਹ ਤਾਂ ਅਸੀਂ ਵਿਸਾਰ ਹੀ ਦਿੱਤੀਆਂ। ਇਹ ਵੀ ਸ਼ੁਕਰ ਹੈ ਜਿਹੜਾ ਤਿਆਰ ਹੋਣ ਲੱਗ ਗਿਆ, ਇਹ ਬਹੁਤ ਵਧੀਆ ਸੋਚੀ, ਨਹੀਂ ਤਾਂ ਬਣੀਆਂ ਢਹੀ ਜਾਂਦੀਆਂ ਨੇ ਸਾਰੇ। ਸਾਡੇ ਕੀ ਹਾਲ ਹੋ ਰਿਹਾ। ਸਰਕਾਰ ਦਾ ਤਾਂ ਕੋਈ ਨਿਗਾਹ ਨਹੀਂ ਨਾ ਇਹਨਾਂ ਗੱਲਾਂ 'ਚ।
ਜਿਹੜੀ ਨਿਸ਼ਾਨੀ ਜਿਹੜੀ ਨਿਸ਼ਾਨੀ ਤੀ ਆਖਰੀ, ਉਹ ਢਹਿ ਢੇਰੀ ਹੋ ਜਾਣੀ ਸੀ ਇਹਨਾਂ 'ਚ।
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਚੰਗੀ ਗੱਲ ਹੋ ਗਈ ਜੀ ਜਿਹੜਾ ਆ ਕੇ ਤਿਆਰ ਕਰਵਾ ਰਹੇ, ਬਹੁਤ ਖੁਸ਼ੀ ਦੀ ਗੱਲ ਹੈ।